ਨਾਮ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ। ਬਲਵਿੰਦਰ ਸਿੰਘ ਜੀ, ਕੀ ਤੁਹਾਡੇ ਨਾਲ ਕੱਲ ਲੁੱਟਾ ਖੋਹ ਹੋਈ ਹੈ ਜਿਹੜੀ, ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿਓ।
ਲੁੱਟ ਖੋਹ ਏਦਾਂ ਵੀ ਮੈਂ talwara ਆਉਣ ਡਿਆ ਸੀ,
ਕਿੰਨੇ ਕੁ ਵਜੇ ਦੀ ਗੱਲ ਹੈ ਤੇ ਕਿੱਥੋਂ ਤੁਸੀਂ ਆ ਰਹੇ ਸੀਗੇ? ਸਾਰਾ ਵੇਰਵਾ ਜਿਹੜਾ ਹੈਗਾ ਦੱਸੋ।
4, 4:30 ਵਜੇ ਦਾ ਟਾਈਮ ਸੀ। ਮੈਂ ਦੁਪਹਿਰ ਸ਼ਾਮੀ ਤੇ ਮੈਂ ਇੱਥੋਂ ਆਪਣੇ ਘਰਦਿਆਂ ਨੂੰ ਛੱਡਣ ਗਿਆ ਸੀ ਤਲਵਾੜੇ, ਉੱਥੇ ਛੱਡ ਕੇ ਆਇਆ, ਮੈਂ ਵਾਪਸ ਆਉਣ ਡਿਆ ਸੀ।
ਦੁਪਹਿਰ ਦਾ? ਅੱਛਾ, ਸ਼ਾਮ ਦਾ। ਹੂੰ ਹੂੰ ਹੂੰ
ਤੇ ਜਦੋਂ ਮੈਂ ਆਇਆ dhillwa ਰੋਡ ਦੇ ਉੱਤੇ, ਤੇ ਜਿਹੜਾ ਪਰਲਾ ਠੇਕਾ ਆਪਣੇ ਉਹਦੇ ਥੋੜ੍ਹਾ ਪਿੱਛੇ ਬੈਠਾ ਸੀ, ਆਪਣਾ ਤੁਰਿਆ ਜਾਂਦਾ ਸੀ ਬੰਦਾ।
ਜੀ,
ਉਹ ਮੈਨੂੰ ਕਹਿੰਦਾ ਵੀ ਸੁਭਾਨਪੁਰ ਜਾਣਾ। ਮੈਂ ਉਹਨੂੰ ਤੁਰਦੇ ਤੁਰਦੇ ਮੈਂ ਕਿਹਾ ਉਹ ਅੱਡਾ ਹੀ ਉਹ। ਮੈਂ ਜਦੋਂ ਉੱਧਰੋਂ ਮੁੜਿਆ ਇੱਧਰ ਨੂੰ ਅੰਦਰ ਨੂੰ ਪਿੰਡ ਵੱਲ ਨੂੰ, ਨਾਲੋਂ ਇੱਕ ਜਨਾਨੀ ਇੱਕ ਬੰਦਾ ਮੈਨੂੰ ਆ ਕਹਿੰਦਾ ਵੀ ਖਲੋ ਜਾ, ਖਲੋ ਜਾ, ਖਲੋ ਖਲੋ ਜਾ।
ਹਾਂ, ਪਿੰਡ ਵੱਲ। ਹੂੰ
ਨਾਲ ਹੀ ਉਹ ਮੋਟਰਸਾਈਕਲ ਲਾ ਤਾ ਉਹਨੇ।
ਹੂੰ
ਮੈਨੂੰ ਕਹਿੰਦਾ ਵੀ ਇਹ ਜਿਹੜੇ ਭਾਜੀ ਨੇ ਕਿ ਇਹਨਾਂ ਕੀ ਪੁੱਛਿਆ ਤੁਹਾਨੂੰ? ਮੈਂ ਕਿਹਾ ਮੈਨੂੰ ਰਾਹ ਪੁੱਛਿਆ ਉਹਨੇ। ਆਂਦਾ ਉਹ ਤੇ ਬਹੁਤ ਕਰਨੀਆਂ ਸੰਤ, ਹੁਣ ਪਤਾ ਨਹੀਂ ਤੁਹਾਨੂੰ ਕਿੱਦਾਂ ਉਹਨਾਂ ਮਿਲਾ ਲਿਆ, ਤੇ ਬੋਲਦੇ ਨਹੀਂ ਹੁੰਦੇ ਉਹ। ਮੈਂ ਕਿਹਾ ਜਾਣਦੇ ਮੈਨੂੰ, ਤੁਰੇ ਜਾਂਦੇ ਮੈਨੂੰ। ਨਹੀਂ ਨਹੀਂ, ਖਲੋ ਜਾਓ, ਖਲੋ ਜਾਓ, ਇੱਕ ਮਿੰਟ ਖਲੋ ਤੇ ਜਾਓ, ਦੱਸੋ। ਅਜੇ ਇੰਨੀ ਗੱਲ ਕਰਦੇ ਹਾਂ ਤੇ ਮਗਰ ਹੀ ਉਹ ਆ ਗਿਆ ਉੱਥੇ ਮੇਰੇ। ਇੱਕ ਇੱਧਰ ਹੋ ਗਏ ਨੇ, ਇੱਕ ਇੱਧਰ ਹੋ ਗਏ ਨੇ, ਦੋਵਾਂ ਪਾਸੇ। ਨਾਲ ਹੀ ਮੇਰੇ ਰੱਖ ਲੱਗ ਗਿਆ। ਉਹ ਜਿਹੜਾ ਜਨਾਨੀ ਬੰਦਾ ਸੀ, ਉਹਨੇ ਉਹਨੂੰ ਰੁਪਈਆ 500 ਕੱਢ ਕੇ ਫੜਾ ਤਾ ਮੇਰੇ ਮੋਟਰਸਾਈਕਲ ਤੋਂ ਜੀ। ਉਹਨੇ ਜੋ ਫੜਾ ਤਾ ਤੇ ਉਹ ਮੈਨੂੰ ਹੀ ਮੇਰੇ ਦੌਰ ਬਹੁਤ ਭੌਂ ਗਿਆ ਸੀ, ਮੈਨੂੰ ਪਤਾ ਹੀ ਨਹੀਂ ਲੱਗਣ ਡਿਆ ਮੈਂ ਕੀ ਕਹਿਣ ਡਿਆ।
ਨਹੀਂ, 500 ਰੁਪਏ ਕਿੰਨੇ ਫੜਾਏ ਮਤਲਬ?
ਜਿਹੜਾ ਨਾਲ ਉਹਦਾ ਹੀ ਬੰਦਾ ਸੀ, ਜਿਹੜਾ ਜਨਾਨੀ ਬੰਦਾ ਰਲੇ ਹਨ ਨਾ ਨਾਲ ਇਕੱਠੇ ਹਨ, ਉਹਨੇ ਫੜਾਤਾ ਉਹਨੂੰ ਬਾਬੇ ਨੂੰ।
ਨਾਲ ਜਨਾਨੀ ਅੱਛਾ। ਹੂੰ ਹੂੰ
ਬਾਬਾ ਜਿਹਾ ਲੱਗਦਾ ਸੀ, ਸਿਰ 'ਤੇ ਕੱਪੜਾ ਲਪੇਟਿਆ ਸੀ, ਪਰਨਾ ਬੰਨਿਆ ਸੀ ਤੇ ਥੱਲੇ ਗਲ 'ਚ ਪਾਇਆ ਸੀ ਇੱਕ ਪਰਨਾ।
ਮੰਨਿਆ ਹੋਇਆ ਹੈ।
ਤੇ ਜੋ ਉਹਨੂੰ ਫੜਾਇਆ ਤੇ ਉਹਨੇ ਇਸ ਤਰ੍ਹਾਂ ਰੋੜ ਰੋੜ ਕੇ ਫਿਰ ਉਹਨੂੰ ਫੜਾਤਾ ਹੁੰਦਾ। ਤੇ ਮੇਰੇ ਪਤਾ ਨਹੀਂ ਉਹਨਾਂ ਕੀ ਕੀਤਾ, ਮੇਰਾ ਦਿਮਾਗ, ਮੈਂ ਕੱਢ ਕੇ ਬਟੂਆ ਤੇ ਉਹਨੂੰ ਇਸ ਤਰ੍ਹਾਂ ਕੱਢਣ ਲੱਗਾ, ਪੈਸੇ ਕੱਢਣ ਲੱਗਾ, ਤੇ ਉਹਨਾਂ ਫੜ ਕੇ ਮੇਰੇ ਕੋਲ ਪੈਸੇ ਬਟੂਆ ਕੱਢ ਕੇ ਤੇ ਆਪ ਹੀ ਫੜ ਲਏ ਪੈਸੇ। ਮੈਨੂੰ ਆਂਹਦੇ ਆ ਵੀ ਲਾ ਦੇ ਛਾਪ ਵੀ, ਕਿਉਂਕਿ ਮੇਰੇ ਦਿਮਾਗ 'ਚ ਨਹੀਂ ਕੋਈ ਪਤਾ ਲੱਗਾ ਵੀ ਕੀ ਕਰਨ ਡਿਆ ਕੀ ਨਹੀਂ। ਉਹਨੇ ਮੈਨੂੰ ਬਸ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਅਖਬਾਰ ਜਿਹੀ ਕੱਢੀ ਪਾਟੀ ਪੁਰਾਣੀ, ਉਹ ਫੜ ਕੇ ਉਹਦੇ ਵਿੱਚ ਪਤਾ ਨਹੀਂ ਕੀ ਗੀਟੀਆਂ ਤੋਂ ਕਰਕੇ ਰੇੜ ਰੂੜ ਕੇ ਬੰਨ੍ਹ ਬੁੰਨ ਕੇ ਤੇ ਆਂਹਦੇ ਆਲਾ ਤੇਰਾ ਰੁਮਾਲ 'ਚ ਬੰਨ੍ਹ ਕੇ ਦਿੰਦੇ ਆ ਸਾਰਾ ਕੁਝ ਸਮਾਨ ਤੇਰਾ।
ਦਿਮਾਗ ਨੂੰ ਤੁਹਾਡੇ ਨੂੰ ਹੈਪੋਟਾਈਜ਼ ਕਰ ਦਿੱਤਾ ਉਹਨਾਂ ਨੇ। ਹੂੰ ਹੂੰ
ਉਹ ਚਿੱਟਾ ਰੁਮਾਲ ਸੀ ਬਿਲਕੁਲ ਅਲੱਗ, ਉਹਦੇ ਬੰਨ੍ਹ ਬੁੰਨ ਕੇ ਗਾਂਢ ਮੈਨੂੰ ਦੇ ਦਿੱਤਾ। ਮੈਨੂੰ ਆਂਹਦਾ ਪਾ ਲੈ ਜੇਬ 'ਚ। ਮੈਨੂੰ ਨਹੀਂ ਪਤਾ ਲੱਗਾ ਉਹਨਾਂ ਦਾ ਮਤਲਬ ਵੀ ਕੀ ਕਰਨਾ ਇਹਨੇ ਕੀ ਨਹੀਂ, ਕਿੱਧਰ ਨੂੰ। ਮੈਂ ਚੁੱਪ ਕਰਕੇ ਮੋਟਰਸਾਈਕਲ ਚੱਕਿਆ, ਘਰ ਆ ਗਿਆ। ਮੈਂ ਸਬਜ਼ੀ ਲੈਣੀ ਸੀ ਰਾਜ, ਮੈਂ ਉਹ ਵੀ ਨਹੀਂ ਲਈ, ਮੇਰੇ ਤੋਂ ਪਤਾ ਹੀ ਨਹੀਂ ਲੱਗਾ ਕੀ ਹੋਇਆ। ਘਰ ਆ ਕੇ ਬੂਹੇ ਮੰਜੇ 'ਤੇ ਬਹਿ ਕੇ ਮੈਂ ਇਸ ਤਰ੍ਹਾਂ ਵੇਖਿਆ ਬਟੂਏ 'ਚ ਜਾਂ ਉਹ ਸਮਾਨ, ਉਹਦੇ ਦੋ ਗੀਟੀਆਂ ਨਿਕਲੀਆਂ।
ਤੇ ਅਖਬਾਰ ਪਾਟੀ, ਕੁਛ ਵੀ ਨਹੀਂ ਉਹਦੇ, ਕਿਸੇ ਪਾਸੇ ਕੁਛ ਵੀ ਨਹੀਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ? ਬਟੂਏ 'ਚ ਕਿੰਨੇ ਕੁ ਪੈਸੇ ਸੀਗੇ ਤੇ ਹੋਰ ਕੀ ਨੁਕਸਾਨ ਹੋਇਆ?
ਬਟੂਏ 'ਚ ਮੇਰੇ 10 ਕੁ ਹਜ਼ਾਰ ਰੁਪਈਆ ਸੀ, ਯਾਨੀ ਕਿ ਮੈਂ ਯਾਨੀ ਕੋਈ 5 ਸਾਲ ਵੱਧ ਹੋਣਗੇ ਜਾਂ ਘੱਟ ਹੋਣਗੇ, 10,000 ਰੁਪਈਆ ਸੀ। ਜਾਂ ਫੀਡ ਦੇ ਕੇ ਗਿਆ ਇੱਥੋਂ ਤੱਕ ਕੁਛ ਪਹਿਲਾਂ ਮੇਰੇ ਕੱਲ੍ਹ ਦੇ। ਤੇ ਇੱਕ ਛਾਪ ਸੀ ਮੇਰੀ 40,000 ਦੀ ਛਾਪ ਸੀ ਆਹ ਸੋਨੇ ਦੀ ਬਾਈ।
ਸੋਨੇ ਦੀ,
ਉਹ ਸਭ ਕੁਝ ਕਰਕੇ ਤੇ ਮੈਂ ਫਿਰ ਦਵਾ ਦਵ ਇੱਥੋਂ ਭੱਜਿਆ, ਮੋਟਰਸਾਈਕਲ ਉਸੇ ਟਾਈਮ ਚੱਕਿਆ ਦਿਮਾਗ 'ਚ ਤੇ ਮੈਂ ਇੱਧਰ ਉੱਧਰ ਭੱਜਿਆ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ। ਮੈਂ ਘਰ ਆ ਗਿਆ ਵਾਪਸ। ਫਿਰ ਇੱਥੋਂ ਜਾ ਕੇ ਇੱਧਰ ਉੱਧਰ ਦੇਖਦੇ ਰਹੇ, ਮੁੰਡੇ ਨਾਲ ਗਏ, ਉਹ ਕੈਮਰਾ ਕਿਸੇ ਦਿੱਤਾ ਹੀ ਨਹੀਂ, ਬਸ ਇੱਥੋਂ ਤੱਕ ਹੀ।
ਤੇ ਇਸ ਬਾਬਤ ਬਾਰੇ ਤੁਸੀਂ ਜੋ ਹੈ, ਜੋ ਤੁਹਾਡੇ ਨਾਲ ਘਟਨਾ ਹੋਈ ਹੈ, ਇਸ ਬਾਬਤ ਬਾਰੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਾਣਕਾਰੀ ਦਿੱਤੀ ਹੈ?
ਉਹ ਹਾਂ, ਉੱਧਰ ਫਿਰ ਜਾ ਕੇ ਅਸੀਂ ਪੁਲਿਸ ਜਾ ਕੇ ਦੱਸਿਆ, ਉਹਨਾਂ ਪਰਚਾ ਲਿਖ ਲਿਆ ਸੀ। ਉਹ ਕਹਿੰਦੇ ਸਵੇਰੇ ਕਰਾਂਗੇ।
ਬੰਦੇ ਜਿਹੜੇ ਹੈਗੇ ਕਿ ਤੁਹਾਡੀ ਪਛਾਣ ਦੇ ਵਿੱਚ ਆਪਣੇ ਪਹਿਲਾਂ ਵੀ ਦੇਖੇ ਉਹਨਾਂ ਬੰਦਿਆਂ ਨੂੰ ਤੁਸੀਂ ਇੱਥੇ, ਕਿ ਓਪਰੇ ਬੰਦੇ ਹਨ?
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ ਉਹ ਦੇਖੇ ਬੰਦੇ ਹੀ ਉੱਪਰ ਹੀ ਬੰਦੇ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੇ ਇਹੋ ਹੀ ਕਰਦੇ ਆ ਵੀ ਚਲੋ ਸਾਡੇ ਨਾਲ ਜੋ ਕੁਝ ਹੋ ਗਿਆ ਹੋ ਗਿਆ, ਅੱਗੋਂ ਥੋੜ੍ਹੀ ਠੱਲ ਪਵੇ, ਹਰ ਬੰਦੇ ਨਾਲ ਇੱਦਾਂ ਹੋ ਰਿਹਾ ਉਹ ਨਾ ਹੋਵੇ, ਥੋੜ੍ਹੀ ਪੁਲਿਸ ਕਰੇ ਜਾਂ ਮਤਲਬ ਥੋੜ੍ਹਾ ਖਿਆਲ ਰੱਖੇ। ਬਾਕੀ ਹੁਣ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਉਹ ਪਤਾ ਨਹੀਂ ਕੀ ਧੂੜਦੇ ਆ ਜਾਂ ਉਹ ਮਤਲਬ ਕੋਈ ਕਿਸੇ ਨੂੰ ਮੰਤਰ ਮੁੰਤਰ ਮਾਰਦੇ ਆ। ਨਹੀਂ ਤਾਂ ਅਸੀਂ ਲੋਕਾਂ ਨੂੰ ਹੌਲ ਕਰਦੇ ਹਾਂ ਵੀ ਅਸੀਂ ਇਹੋ ਜਿਹੀ ਕਿਸ ਤਰ੍ਹਾਂ ਹੋ ਜਾਏਗੀ ਬੰਦੇ ਕੋਲ, ਪਰ ਨਹੀਂ ਸੁਣੀਦਾ ਸੀ, ਮੋਬਾਈਲ ਵੇਖੀਦਾ ਸੀ ਹਰ ਰੋਜ਼।
ਲੇਕਿਨ ਅੱਜ ਤੁਹਾਡੇ ਨਾਲ ਇਹ ਘਟਨਾ ਵਾਪਰ ਚੁੱਕੀ ਹੈ।
ਹਾਂ, ਉਹ ਫਿਰ ਕੱਲ੍ਹ ਹੋ ਗਈ ਹੈ ਤੇ ਫਿਰ ਬਹਿਣਾ ਸੀ, ਚੁੱਪ ਕਰਕੇ ਬਹਿ ਗਏ। ਪੁਲਿਸ ਨੂੰ ਪਰਚਾ ਦੇ ਦਿੱਤਾ ਸੀ ਵੀ ਕੋਈ ਗੱਲਬਾਤ ਕੱਲ੍ਹ ਨੂੰ ਨਾ ਹੋਵੇ ਕੋਈ ਨਾ ਦੱਸੋ।
ਤੇ ਨਜ਼ਦੀਕ ਦੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਵੀ ਖਲੋਏ ਗਏ ਆ?
ਕੈਮਰਾ ਇੱਕ ਹੈਗਾ ਉੱਥੇ ਸਾਹਮਣੇ, ਮੇਰੇ ਖਿਆਲ ਕਿਹਦਾ ਘਰ ਉਹ ਦਰਸ਼ਨ ਦਰਸ਼ਨ ਸਿੰਘ ਦਾ।
ਦਰਸ਼ਨ ਸਿੰਘ ਦਾ।
ਉਹਦੇ ਵੱਲ ਪਹਿਲੋਂ ਮੈਂ ਤੇ ਨਿੰਦਰ ਗਏ ਹਾਂ, ਇਹਨੂੰ ਉਹਨਾਂ ਦਾ ਬੰਦਾ ਆਪਣੇ ਕੀ ਉਹ ਡੇਅਰੀ ਵਾਲਾ, ਉਹਨੂੰ ਕਹਿ ਕੇ ਉਹ ਕਹਿੰਦਾ ਵੇਖ ਲਓ।
ਘਰ ਹੈ ਨਹੀਂ ਉਹਨਾਂ ਦਾ ਕੋਈ
ਫਿਰ ਉਹ ਕਹਿੰਦੇ ਸੀ ਤਾਰ ਤੂਰ ਹਿੱਲੀ ਹੈ ਕੋਈ ਤੇ ਜਨਾਨੀਆਂ ਹੀ ਹਨ।
ਲੇਡੀਜ਼ ਨੇ ਸਾਰੀਆਂ ਘਰ।
ਤੇ ਬਾਅਦ ਚ ਫਿਰ ਮੈਂ ਉਹਨਾਂ ਨਾਲ ਗਿਆ ਸੀ, ਫਿਰ ਗੱਲ ਨਹੀਂ ਬਣੀ। ਉਹ ਵੇਖਾਂ।
ਚਲੋ।